ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅੱਜ ਬਠਿੰਡਾ ਜ਼ਿਲ੍ਹੇ ਦਾ ਪਿੰਡ ਨਰੂਆਣਾ ਦੇ ਵਿੱਚ ਇੱਕ ਲੋੜਵੰਦ, ਇੱਕ ਦੁਖੀ ਪਰਿਵਾਰ ਦੇ ਘਰੇ ਬੈਠਾ ਹਾਂ। ਅੱਜ ਮੈਂ ਇੱਕ ਵੀਡੀਓ 'ਚ ਤੁਹਾਨੂੰ ਇੱਕ ਮਾਤਾ ਜੀ ਦਿਖਾ ਰਿਹਾ। ਇਹਨਾਂ ਦੇ ਹਾਲਾਤ ਬਹੁਤ ਹੀ ਮੰਦੇ ਹੋ ਚੁੱਕੇ ਹੈ। ਇਹਨਾਂ ਦਾ ਆਪਰੇਸ਼ਨ 20-22 ਦਿਨ ਹੋ ਗਏ ਆ, ਭੁੱਚੋ ਤੋਂ ਕਰਾਇਆ ਸੀਗਾ। ਦੱਸਣ ਮੁਤਾਬਕ ਇਹਨਾਂ ਦੇ 35,000 ਰੁਪਇਆ ਖਰਚ ਹੋ ਚੁੱਕਿਆ ਹੈ ਤੇ ਅੱਜ ਡਾਕਟਰ ਸਾਹਿਬ ਕਹਿ ਰਹੇ ਨੇ ਵੀ ਜੋ ਇਹਦੀ 5 ਦਿਨ ਦਵਾਈ ਹੈ, 2500 ਜਾਂ 3000 ਰੁਪਇਆ ਦਵਾਈ ਦਾ ਖਰਚਾ ਪੈਂਦਾ ਹੈ। ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ। ਘਰ ਇਸ ਟਾਈਮ ਆਰਥਿਕ ਤੰਗੀਆਂ ਦੇ ਵਿੱਚ ਲੰਘ ਰਿਹਾ ਹੈਗਾ। ਮੈਂ ਮਾਤਾ ਜੀ ਤੋਂ ਇੱਕ ਦੋ ਗੱਲਾਂ ਤੁਹਾਨੂੰ ਲੈ ਰਿਹਾ ਗਾ। ਮਾਤਾ ਜੀ, ਘਰ ਦੇ ਹਾਲਾਤ, ਤੁਹਾਡਾ ਘਰ ਦਾ ਗੁਜ਼ਾਰਾ, ਤੁਹਾਡਾ ਖਰਚਾ ਕਿਵੇਂ ਚੱਲਦਾ ਹੈ?
ਘਰ ਦਾ ਖਰਚਾ ਜੀ ਬਸ ਟਾਈਮ ਪਾਸ ਜੀ।
ਮਾਤਾ ਜੀ ਦੱਸ ਰਹੇ ਆ ਵੀ ਘਰ ਦਾ ਜਿਹੜਾ ਖਰਚਾ ਹੈ ਬਹੁਤ ਹੀ ਮੁਸ਼ਕਲ ਨਾਲ ਚੱਲਦਾ ਪਿਆ ਹੈਗਾ। ਭਾਈ, ਇਹਨਾਂ ਦੇ ਇੱਕ ਬੇਟਾ ਹੈ, ਇੱਕ ਬੇਟੀ ਹੈ ਜਾਂ ਇਹਨਾਂ ਦਾ ਬਾਪ ਹੈਗਾ। ਜਦੋਂ ਘਰ ਦੇ ਵਿੱਚ ਮਰੀਜ਼ ਪੈ ਜਾਵੇ ਤੇ ਸਾਰਾ ਪਰਿਵਾਰ ਉਸ ਦੇ ਉੱਤੇ ਹੋਣਾ ਪੈਂਦਾ ਹੈਗਾ। ਘਰ ਦੇ ਹਾਲਾਤ ਮੰਦੇ ਬਣ ਜਾਂਦੇ ਹੈ। ਤੇ ਮੇਰੀ ਵੀਰਾਂ ਨੂੰ ਬੇਨਤੀ ਹੈਗੀ, ਇਸ ਪਰਿਵਾਰ ਦੀ ਆਪਾਂ ਨੇ ਮਦਦ ਕਰਨੀ ਹੈ, ਵੱਧ ਤੋਂ ਵੱਧ ਮਦਦ ਕਰਨੀ ਹੈ। ਮੇਰਾ ਨੰਬਰ 98140 76456 ਹੈ ਜੀ। ਇਸ ਫੋਨ 'ਤੇ ਸੰਪਰਕ ਕਰਕੇ ਸਿੱਧੀ ਸੇਵਾ ਬਾਈ, ਮੈਂ ਆਪ ਤੁਹਾਡੇ ਨਾਲ ਜਾ ਕੇ ਇਸ ਘਰ ਤੱਕ ਪਹੁੰਚ ਕਰਕੇ ਤੁਹਾਡੀ ਸੇਵਾ ਪਵਾ ਸਕਦਾ ਹਾਂ। ਪਿੰਡ ਕੋਟਭਾਈ ਦਾ ਮੈਂ ਰਹਿਣ ਵਾਲਾ ਹਾਂ। ਨਾਨਕ 1313 ਸੁਸਾਇਟੀ ਦੇ ਵੱਲੋਂ ਅੱਜ ਮੈਂ ਇਸ ਮਾਤਾ ਜੀ ਦੇ ਘਰ ਪਹੁੰਚਿਆ ਹਾਂ। ਸੋ ਮੇਰੀ ਬੇਨਤੀ ਪ੍ਰਵਾਨ ਕਰ ਰਹੇ ਜੀ ਇਸ ਮਾਤਾ ਦੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਮਾਤਾ ਨੂੰ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਇਹਨਾਂ ਦੇ ਘਰ ਦੇ ਹਾਲਾਤ ਠੀਕ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।